ਵਿਧਾਨ ਸਭਾ ਹਲਕਾ ਬੰਗਾ ਦੇ ਪਿੰਡ ਬਖਲੌਰ ਵਿਖੇ doctor Ambedkar charitable society registered ਵੱਲੋਂ ਸਮਾਜ ਵਿੱਚ ਅਨੇਕਾਂ ਕਾਰਜ ਆਪਣੇ ਵਿਸ਼ੇਸ਼ ਯੋਗਦਾਨ ਪਾਇਆ ਹੈ ਤੇ ਸੁਸਾਇਟੀ ਵੱਲੋਂ ਮੁਫਤ ਕੰਪਿਊਟਰ ਸੈਂਟਰ ਵਿੱਚ ਪਿਛਲੇ ਤਿੰਨ ਮਹੀਨੇ ਦੌਰਾਨ ਜਿਹੜੇ ਬੱਚਿਆਂ ਨੇ ਬੇਸਿਕ ਤੇ ਸੀ ਸੀ ਬੀ ਦਾ ਕੋਰਸ ਪੂਰਾ ਕੀਤਾ, ਉਹਨਾਂ ਬੱਚਿਆਂ ਨੂੰ N R I Balbir Chumbar U S A, gram panchayat ਅਤੇ ਸੁਸਾਇਟੀ ਦੇ ਅਹੁਦੇਦਾਰ ਸਾਹਿਬਾਨਾਂ ਵੱਲੋਂ ਸਰਟੀਫਿਕੇਟ ਪ੍ਰਦਾਨ ਕੀਤੇ, ਜਿਨ੍ਹਾਂ ਵਿੱਚ ਸਾਹਿਲ ਪੁੱਤਰ ਪਰਮਿੰਦਰ ਵਾਸੀ ਕਾਹਨਾ, ਦੀਕਸ਼ਾ ਪੁੱਤਰੀ ਅਮਰੀਕ ਸਿੰਘ ਬਖਲੌਰ, ਮੁਸਕਾਨ ਪੁੱਤਰੀ ਸਤਨਾਮ ਬਖਲੌਰ, ਰਜਨੀ ਬਾਲਾ ਪੁੱਤਰੀ ਸੋਮਨਾਥ, ਹਰਦੀਪ ਕੁਮਾਰ ਪੁੱਤਰ ਜੋਗਾ ਰਾਮ, ਅਰਪਨਾ ਕਲੇਰ ਪੁੱਤਰੀ ਦਾਰਾ ਰਾਮ ਵਾਸੀ ਲਸਾੜਾ, ਕਵਿਤਾ ਪੁੱਤਰੀ ਮੁਲਖ ਰਾਜ ਵਾਸੀ ਪੇਜੋਵਾਲ, ਰਮਨਪ੍ਰੀਤ ਕੌਰ ਪੁੱਤਰ ਜਸਵਿੰਦਰ ਕੁਮਾਰ, ਮਨੀਸ਼ਾ ਪੁੱਤਰੀ ਬਲਜੀਤ ਕੁਮਾਰ, ਪ੍ਰਿਯੰਕਾ ਪੁੱਤਰੀ ਜਸਵਿੰਦਰ, ਰਜਨੀ ਬਾਲਾ ਪਤਨੀ ਲਾਲਚੰਦ ਆਦਿ ਬੱਚਿਆਂ ਨੂੰ ਦਿੱਤੇ ਗਏ। ਅਤੇ ਇਸ ਮੌਕੇ N R I Balbir Chumbar U S A ਨੇ ਸਰਟੀਫਿਕੇਟ ਪ੍ਰਾਪਤ ਕਰਨ ਵਾਲੇ ਬੱਚਿਆਂ ਨੂੰ ਨਗਦ ਰਾਸ਼ੀ ਦਾ ਇਨਾਮ ਦਿੱਤਾ ਤੇ ਆਖਿਆ ਕਿ ਆਉਣ ਵਾਲਾ ਸਮਾਂ ਕੰਪਿਊਟਰ ਯੁੱਗ ਹੈ ਤੇ ਪੂਰੀ ਮਿਹਨਤ ਨਾਲ ਪੜ੍ਹਾਈ ਕਰੋ ਤੇ ਉਹਨਾਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਬਾਰੇ ਵੀ ਵਿਚਾਰ ਪੇਸ਼ ਕੀਤੇ। ਇਸ ਕਾਰਜ ਲਈ ਸੁਸਾਇਟੀ ਨੂੰ ਮੁਬਾਰਕਬਾਦ ਦਿੱਤੀ ਤੇ ਆਖਿਆ ਕਿ ਜਦੋਂ ਵੀ ਮੇਰੀ ਕਿਸੇ ਸਹਿਯੋਗ ਦੀ ਲੋੜ ਹੈ ਤਾਂ ਮੈਂ ਹਾਜ਼ਰ ਹਾਂ। ਇਸ ਮੌਕੇ ਸੁਸਾਇਟੀ ਦੇ ਅਹੁਦੇਦਾਰ ਸਾਹਿਬਾਨਾਂ ਨੇ ਕਿਹਾ, ਇਹ computer centre N R I, gram panchayat ਅਤੇ ਪਿੰਡ ਵਾਸੀਆਂ ਦੇ ਸਹਿਯੋਗ ਨਾਲ ਚਲਾਇਆ ਜਾਂਦਾ ਹੈ ਤੇ ਬੱਚਿਆਂ ਨੂੰ ਕੰਪਿਊਟਰ ਕੋਰਸ ਬਿਲਕੁਲ ਮੁਫਤ ਕਰਵਾਏ ਜਾਂਦੇ ਹਨ। ਅਗਰ ਕੋਈ ਬੱਚਾ ਕੰਪਿਊਟਰ ਕੋਰਸ ਕਰਨ ਦਾ ਚਾਹਵਾਨ ਹੈ ਤਾਂ ਸਾਡੇ ਨਾਲ ਸੰਪਰਕ ਕਰ ਸਕਦਾ ਹੈ, ਕਿਉਂਕਿ ਇਹ ਕੰਪਿਊਟਰ ਕੋਰਸ ਬਿਲਕੁਲ ਮੁਫਤ ਕਰਵਾਇਆ ਜਾਂਦਾ ਹੈ ਤੇ ਇਸ ਕੰਪਿਊਟਰ ਕੋਰਸ ਲਈ ਸਹਿਯੋਗ ਕਰਨ ਵਾਲੀਆਂ ਸ਼ਖਸੀਅਤਾਂ ਦਾ ਧੰਨਵਾਦ ਕੀਤਾ। ਇਸ ਮੌਕੇ ਸਰਪੰਚ ਪੁੰਨੂ ਰਾਮ ਠੇਕੇਦਾਰ, ਜੋਗਰਾਏ ਰਿਟਾਇਰ ਜੰਗਲਾਤ ਅਫਸਰ, ਜਸਵਿੰਦਰ ਸਰੋਇਆ sub inspector retired Punjab police, Mangat Ram A S I retire Punjab police, N R I Balbir Chumbar U S A, computer ਅਧਿਆਪਕਾ ਨੀਸ਼ਾ ਢੰਡਾ, ਮੱਖਣ ਬਖਲੌਰ, ਸੁਰਿੰਦਰ ਸਿੰਘ ਸਰਪੰਚ, ਮਨੋਹਰ ਸਿੰਘ ਬੱਬੀ, ਪੰਚ ਹੰਸਰਾਜ, ਪੰਚ ਰਾਣਾ ਸੰਜੀਵ ਕੁਮਾਰ, ਅਮਰੀਕ ਸਿੰਘ, ਕੁਲਬੀਰ ਚੁੰਬਰ ਆਦਿ ਹਾਜ਼ਰ ਰਹੇ।
ਤੇ ਸਾਡੇ ਜੋ ਲੜਕੀਆਂ ਆ, ਮੇਰੇ ਬਹੁਤ ਸਤਿਕਾਰਯੋਗ ਹੈ। ਮੈਂ ਕੋਈ ਸਟੇਜ ਦਾ ਬੁਲਾਰਾ ਨਹੀਂ ਹੈਗਾ, ਪਰ ਜਿੱਥੇ ਕਿਤੇ ਟਾਈਮ ਮਿਲਦਾ ਫਿਰ ਉੱਥੇ ਬੋਲਣਾ ਵੀ ਪੈਂਦਾ। ਜਿਸ ਤਰ੍ਹਾਂ ਕਿ ਕੁਛ ਹਫ਼ਤੇ ਪਹਿਲਾਂ ਚੰਦਰ ਸ਼ੇਖਰ ਆਜ਼ਾਦ ਸਾਡੇ ਉੱਤੇ ਨਿਊਯਾਰਕ ਗਏ ਸੀ ਤੇ ਮੇਰਾ ਖਿਆਲ ਕੁਛ ਇੱਕ ਸਾਥੀਆਂ ਨੇ ਸੁਣਿਆ ਵੀ ਹੋਣਾ। ਪਹਿਲਾਂ ਤਾਂ ਗੁਰੂ ਰਵਿਦਾਸ ਮੰਦਰ ਦੇ ਵਿੱਚ ਗਏ ਤੇ ਉਹਦੇ ਨਾਲ ਕੀ ਹੈਗਾ, ਉਹਨਾਂ ਨੇ ਸਪੀਚ ਦਿੱਤੀ। ਮੈਨੂੰ ਕਹਿੰਦੇ ਬੋਲ, ਮੈਂ ਕਿਹਾ ਮੇਰੀ ਸਿਹਤ ਇੰਨੀ ਠੀਕ ਨਹੀਂ ਹੈ।
Doctor Ambedkar charitable society registered Bakhalaur ਵੱਲੋਂ ਜੋ ਕੰਪਿਊਟਰ ਸੈਂਟਰ ਫ੍ਰੀ ਚਲਾਇਆ ਜਾ ਰਿਹਾ, ਉਹਦੇ ਵਿੱਚ ਬੱਚਿਆਂ ਨੇ ਪਹਿਲਾ ਕੁਆਟਰ ਪੂਰਾ ਕੀਤਾ ਔਰ ਉਸ ਪਹਿਲੇ ਕੁਆਟਰ ਦੀ ਖੁਸ਼ੀ ਦੇ ਪੂਰੀ ਕਰਨ ਦੇ ਵਿੱਚ ਸਾਡੇ ਮਾਨਯੋਗ ਬਲਬੀਰ ਚੁੰਬਲ ਜੀ ਯੂ ਐਸ ਏ, ਜਿਨ੍ਹਾਂ ਦਾ ਵੱਡਾ ਸਹਿਯੋਗ ਆ ਇਸ ਕੰਪਿਊਟਰ ਸੈਂਟਰ ਵਾਸਤੇ, ਮਾਨਯੋਗ ਬਲਬੀਰ ਯੂ ਐਸ ਏ ਤੇ ਉਹਨਾਂ ਦੇ ਬ੍ਰਦਰ ਸਰਜੀਤ ਚੁੰਬਲ ਯੂ ਐਸ ਏ, ਉਹਨਾਂ ਵੱਲੋਂ ਚਾਰ ਕੰਪਿਊਟਰ ਦਿੱਤੇ ਗਏ ਸੀਗੇ। ਉਹ ਲਗਾਤਾਰ ਹੀ ਇਸ ਤਰ੍ਹਾਂ ਸਾਡੇ ਨਾਲ ਜੁੜੇ ਹੋਏ ਆ। ਅੱਜ ਦੇ ਇਸ ਸ਼ੁਭ ਮੌਕੇ ਤੇ ਮੈਂ ਉਹਨਾਂ ਨੂੰ ਜੀ ਆਇਆਂ ਆਖਦਾ। ਉਹਨਾਂ ਦੇ ਨਾਲ ਮਾਨਯੋਗ ਸਰਪੰਚ ਠੇਕੇਦਾਰ ਉਹਨਾਂ ਨੂੰ ਉਹਨਾਂ ਨੂੰ ਵੀ ਉਹਨਾਂ ਨੂੰ ਜੀ ਆਇਆਂ ਆਖਦਾ। ਉਹਨਾਂ ਦੇ ਨਾਲ ਸਾਡੇ ਸਾਬਕਾ ਸਰਪੰਚ ਰਾਣਾ ਸੁਰਿੰਦਰ ਸਿੰਘ ਜੀ ਔਰ ਸਮੂਹ ਗ੍ਰਾਮ ਪੰਚਾਇਤ ਵਿੱਚੋਂ ਸਾਡੇ ਬਹੁਤ ਸਤਿਕਾਰਯੋਗ ਸੰਜੀਵ ਰਾਣਾ ਜੀ, ਪਰਮਜੀਤ ਰਾਣਾ ਜੀ, ਮਨਜੀਤ ਕੌਰ, ਉਹਨਾਂ ਦੇ ਹਸਬੈਂਡ ਅਮਰੀਕ ਸਿੰਘ ਜੀ, ਮਾਨਯੋਗ ਹੰਸਰਾਜ ਜੀ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਰਾਣਾ ਮਨੋਹਰ ਗੱਬੀ ਜੀ, ਸਾਡੀ ਸੁਸਾਇਟੀ ਦੇ ਖਜ਼ਾਨਚੀ ਜਿਹੜੇ ਦਿਨ ਰਾਤ ਮਿਹਨਤ ਕਰ ਰਹੇ ਆ ਸ਼੍ਰੀ ਜੋੜਰਾ ਜੀ ਤੇ ਨੰਗਲ ਜੀ, ਔਰ ਸਾਡੇ ਬਹੁਤ ਹੀ ਸਤਿਕਾਰਯੋਗ ਜਸਵਿੰਦਰ ਅੜੀਆਰ ਜੀ ਔਰ ਮਾਸਟਰ ਪ੍ਰੀਤ ਜੀ, ਦੇਵਰਾਜ ਜੀ ਔਰ ਸਾਡੇ ਵੀਰ ਪ੍ਰਕਾਸ਼ ਜੀ ਔਰ ਬਹੁਤ ਹੀ ਸਤਿਕਾਰਯੋਗ ਸ਼੍ਰੀ ਮੰਗਤਰਾਮ ਤੇ ਕਬੀਰ ਜੀ। ਔਰ ਜੋ ਕੁੜੀ ਇੱਥੇ ਟ੍ਰੇਨਿੰਗ ਦੇ ਰਹੀ ਹੈ ਜੀ, ਐਮਐਸਸੀ ਹੈ ਜੀ ਕੰਪਿਊਟਰ, ਉਹ ਬੱਚਿਆਂ ਨੂੰ ਟ੍ਰੇਨਿੰਗ ਦੇ ਰਹੀ ਹੈ। ਕਾਫੀ ਬੱਚੇ ਜਿਹੜੇ ਆ ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ ਕਰਿਆ ਗਿਆ, ਉਹ ਬੱਚਿਆਂ ਨੇ ਆਪਣੀ ਟਰਮ ਪੂਰੀ ਕੀਤੀ ਹੈ ਔਰ ਇਸ ਸੰਦਰਭ ਵਿੱਚ ਆਪਾਂ ਸਰਟੀਫਿਕੇਟ ਵੰਡਣ ਵਾਸਤੇ ਸਾਡੇ ਮਾਨਯੋਗ ਬਲਬੀਰ ਯੂ ਐਸ ਸਾਹਿਬ ਨੂੰ ਅਸੀਂ।